ਭੰਡਾਰ, ਕਲਯੁਗ ਕੇ ਬੋਹਿਥ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ, ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਵਿੱਤਰ ਰਸਨਾ ਦੁਆਰਾ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਆਨੰਦ ਭਰਪੂਰ ਜੀਵਨ ਬਣਾਉਣ ਵਾਸਤੇ ਪਾਤਸ਼ਾਹ ਨੇ ਇਹ ਸ਼ਬਦ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਜੀਅ ਪ੍ਰਾਣ ਪ੍ਰਭ ਮਨਹਿ ਆਧਾਰਾ, ਭਗਤ ਜੀਵਹਿ ਗੁਣ ਗਾਏ ਅਪਾਰਾ। ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਉ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਜੀਅ ਪ੍ਰਾਣ ਪ੍ਰਭ ਮਨਹਿ ਅਧਾਰਾ। ਪ੍ਰਭੂ ਸਾਡੀ ਜਿੰਦ ਦਾ ਵੀ ਆਸਰਾ ਹੈ, ਸਾਡੇ ਪ੍ਰਾਣਾਂ ਦਾ ਵੀ ਆਸਰਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਮੇਰੀ ਜਿੰਦ ਦਾ ਆਸਰਾ ਪ੍ਰਭੂ ਹੈ। ਜਿਹਨੇ ਆਸਰਾ ਪਰਮਾਤਮਾ ਨੂੰ ਬਣਾ ਲਿਆ ਹੈ, ਫਿਰ ਕਿਸੇ ਹੋਰ ਆਸਰੇ ਦੀ ਲੋੜ ਨਹੀਂ ਪੈਂਦੀ।
ਜੇ ਹੋਰ ਹੋਰ ਆਸਰੇ ਬਣਾਏ ਹੋਏ ਨੇ, ਕੋਈ ਆਸਰਾ ਰਹਿੰਦਾ ਨਹੀਂ ਤੇ ਇੱਕ ਦਾ ਆਸਰਾ ਲੈਂਦਾ ਨਹੀਂ ਫਿਰ ਮਨੁੱਖ। ਇੱਕ ਦਾ ਆਸਰਾ ਆ ਗਿਆ, ਸਾਰੇ ਆਸਰੇ ਪਿੱਛੇ ਹੋਣਗੇ। ਕੁਝ ਨਾ ਵੀ ਹੋਵੇ ਕੋਈ ਫਰਕ ਨਹੀਂ ਪਏਗਾ। ਜਿੰਦ ਦਾ ਆਸਰਾ, ਜਿੰਦ ਹੈ ਹੀ ਆਧਾਰ ਹੀ ਜਿੰਦ ਉਸ ਪਰਮਾਤਮਾ ਦੇ ਆਸਰੇ ਹੈ। ਜਦੋਂ ਤੱਕ ਉਹ ਚਾਹ ਰਿਹਾ ਸਰੀਰ ਮਿੱਟੀ ਵਿੱਚ ਜਿੰਦ ਰਹੇਗੀ, ਵਰਨਾ ਇਹ ਮਾਟੀ ਹੈ ਸਾਰੀ। ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਮਿੱਟੀ ਵਿੱਚ ਨੂਰ ਪਾ ਦਿੱਤਾ ਹੈ ਪਾਤਸ਼ਾਹ ਨੇ ਆਪਣੀ ਜਿੰਦ, ਆਪਣੇ ਪ੍ਰਾਣ। ਇਹ ਮਿੱਟੀ ਤਾਂ ਚੱਲ ਰਹੀ ਹੈ, ਇਹ ਹੱਥ ਤਾਂ ਹਿਲ ਰਿਹਾ, ਇਹ ਬੋਲ ਮਿੱਟੀ ਤਾਂ ਰਹੀ ਹੈ ਜਿਹਦੇ ਵਿੱਚ ਨੂਰ ਪਾਇਆ ਜਿੰਦ। ਸਤਿਗੁਰੂ ਜੀ ਕਹਿੰਦੇ ਨੇ, ਖਾਕ ਨੂਰ ਕਰਦੰ ਦੁਨੀਆ ਅਲਮਾਏ। ਇਸ ਮਿੱਟੀ ਨੂੰ ਨੂਰ ਬਣਾ ਕੇ ਚੱਲ ਕਰਿਆ ਹੋਇਆ ਨੇ, ਤਾਂ ਇਹ ਮਿੱਟੀ ਚੱਲ ਰਹੀ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਿੱਟੀ ਚੱਲ ਰਹੀ ਹੈ। ਇਹ ਕਿਉਂ? ਜੀਅ ਪ੍ਰਾਣ, ਇਹਨਾਂ ਤੇ ਧਿਆਨ ਦੇਣਾ ਸੀ, ਆਪਣੇ ਪ੍ਰਾਣਾਂ ਤੇ, ਆਪਣੀ ਜਿੰਦ ਤੇ। ਅਸੀਂ ਦਿੰਦੇ ਹਾਂ ਮਿੱਟੀ ਤੇ, ਮਿੱਟੀ ਤੱਕ ਸੀਮਤ ਹੈ ਸਾਡੀ, ਮਿੱਟੀ ਤੱਕ ਨਹੀਂ, ਮਾਟੀ ਤਾਂ ਖਤਮ ਹੋਣ ਵਾਲੀ ਹੈ। ਇਹ ਜਿੰਦ ਪ੍ਰਾਣ ਤੱਕ ਜਾਣਾ ਹੈ ਆਪਾਂ ਨੇ। ਜਿਹੜਾ ਵੀ ਇਸ ਜੀਉ ਤੱਕ ਪਹੁੰਚ ਗਿਆ, ਬਸ ਉਹ ਪ੍ਰਕਾਸ਼ ਹੀ ਪ੍ਰਕਾਸ਼ ਹੈ, ਚਾਨਣਾ ਹੀ ਚਾਨਣਾ ਹੈ, ਅੰਧੇਰਾ ਹੈ ਹੀ ਨਹੀਂ ਇੱਥੇ। ਕਿਉਂਕਿ ਅੰਧੇਰੇ ਵਿੱਚ ਕੁਝ ਨਹੀਂ ਪਤਾ ਲੱਗਦਾ। ਅਗਿਆਨ ਅੰਧੇਰ ਹੈ ਸੂਝਸ ਨਾਹੀ, ਬਹੁਰ ਬਹੁਰ ਪਛਤਾਤਾ। ਜੀਅ ਪ੍ਰਾਣ ਪ੍ਰਭ ਮਨਹਿ ਆਧਾਰਾ। ਹੁਣ ਇਹ ਆਸਰਾ ਬਣੇ ਕਿਵੇਂ? ਪਤਾ ਤਾਂ ਸਾਰਿਆਂ ਨੂੰ ਹੈ, ਇਹ ਨਹੀਂ ਕਿ ਮੈਨੂੰ ਹੀ ਪਤਾ ਹੈ, ਸਭ ਨੂੰ ਪਤਾ ਹੈ ਪਰਮਾਤਮਾ ਦਾ ਨਾਮ ਬਹੁਤ ਵਧੀਆ ਚੀਜ਼ ਹੈ, ਸਭ ਨੂੰ ਪਤਾ, ਪਰ ਕਿਉਂ ਨਹੀਂ ਐਸਾ ਹੋ ਸਕਦਾ? ਤੇ ਭਗਤਾਂ ਨੇ ਕਿਉਂ ਮੰਨਿਆ? ਸਤਿਗੁਰੂ ਜੀ ਕਿਉਂ ਇਸ ਚੀਜ਼ ਨੂੰ ਮੰਨ ਗਏ ਨੇ, ਜਾਣ ਗਏ ਨੇ ਔਰ ਆਸਰਾ ਬਣਾ ਲਿਆ? ਅਸੀਂ ਕਿਉਂ ਨਹੀਂ ਬਣਾਉਂਦੇ? ਭਗਤਾਂ ਨੇ ਕਿਉਂ ਬਣਾਇਆ? ਭਗਤ ਜੀਵਹਿ ਗੁਣ ਗਾਏ ਅਪਾਰਾ, ਉਸ ਅਪਾਰ ਪ੍ਰਭੂ ਦੇ ਗੁਣ ਗਾ ਗਾ ਕੇ ਜੀ ਰਹੇ ਨੇ। ਆਤਮਿਕ ਜੀਵਨ, ਇਹ ਜੀ ਜੀਵਨ ਜਿਹੜਾ ਜੀ ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ। ਜਿਹੜਾ ਸਾਡੇ ਅੰਦਰ ਜੀਉ ਹੋ ਕੇ ਬੈਠਾ ਹੈ ਜੀ, ਉਹਨੂੰ ਉਸ ਦੇ ਗੁਣ ਭਗਤ ਗਾਉਂਦੇ ਨੇ। ਭਗਤ ਤੇਰੇ ਮਨ ਭਾਵਦੇ ਕਿਉਂ ਚੰਗੇ ਲੱਗਦੇ ਨੇ ਉਹਦੇ ਮਨ ਵਿੱਚ? ਦਰ ਸੋਹਨ ਕੀਰਤ ਗਾਵਦੇ, ਉਹਨੂੰ ਗਾਈ ਜਾਂਦੇ ਨੇ। ਭਗਤ ਜੀਵੈ ਗੁਣ ਗਾਏ ਅਪਾਰਾ, ਇਹ ਜਦੋਂ ਗੁਣ ਗਾਵਾਂਗੇ ਅਸੀਂ ਤਾਂ ਪਤਾ ਲੱਗੇਗਾ, ਤਾਂ ਆਸਰਾ ਬਣੇਗਾ, ਵੈਸੇ ਨਹੀਂ ਬਣੇਗਾ। ਬਸ ਗਾਣ ਦਾ ਹੀ ਹੁਕਮ ਹੈ ਸਾਨੂੰ, ਗਾਣਾ ਅਰ ਸੁਣਨਾ। ਗਾਣਾ ਗੁਰੂ ਨਾਨਕ ਦੇਵ ਜੀ ਨੇ ਆਹੀ ਚੀਜ਼ ਕੀਤੀ, ਇਸ ਤੋਂ ਲਾਂਭੇ ਹੋ ਗਏ ਅਸੀਂ, ਹੋਰ ਬੜੇ ਕੰਮ ਕਰਨ ਲੱਗ ਪਏ ਹਾਂ, ਗਾਣ ਤੇ ਨਹੀਂ ਦਿੰਦੇ। ਜੀਭ ਗਾਵੇ ਜਾਂ ਕੰਨ ਸੁਣੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਉਹਨਾਂ ਦੇ ਮੇਲ ਕਰ ਭਾਈ ਜਿਨ੍ਹਾਂ ਨਾਲ ਮਿਲ ਕੇ ਤੇਰੀ ਜੀਭ ਗਾਵੇ ਜਾਂ ਕੰਨ ਸੁਣਨ, ਬਸ ਉਹਨਾਂ ਨਾਲ ਮੇਲ ਕਰ, ਹੋਰਾਂ ਨਾਲ ਨਾ ਕਰ, ਭਾਵੇਂ ਕਿਤਨਾ ਹੀ ਵਧੀਆ ਹੋਵੇ ਕੋਈ, ਬਸ। ਹਾਲਾਂਕਿ ਪਰਮਾਤਮਾ ਸਾਰਿਆਂ ਦੇ ਅੰਦਰ ਹੈ, ਕਿਉਂਕਿ ਕਈਆਂ ਦੇ ਨਾਲ ਮਿਲ ਕੇ ਸਾਨੂੰ ਭੁੱਲ ਜਾਂਦਾ ਜੋ ਅਸੀਂ ਕਰਦੇ ਹੁੰਦੇ ਹਾਂ, ਤੇ ਕਈਆਂ ਦੇ ਨਾਲ ਯਾਦ ਆ ਜਾਂਦਾ ਹੈ। ਭਗਤ ਗਾਵੈ ਗੁਣ ਗਾਏ, ਭਗਤ ਜੀਵੈ ਗੁਣ ਗਾਏ ਅਪਾਰਾ, ਭਗਤ ਆਵੇ ਸਾਹਿਬ ਚਿੱਤ ਭਗਤਾਂ ਤੇਰੇ ਡਿਠਿਆਂ। ਜਿਨ੍ਹਾਂ ਨੂੰ ਦੇਖ ਕੇ ਹੀ ਯਾਦ ਆਵੇ ਰੱਬ, ਉਹਨਾਂ ਨੂੰ। ਸਤਿਗੁਰੂ ਜੀ ਤਾਂ ਹੋਰ ਸਾਨੂੰ ਬਹੁਤ ਵੱਡੀ ਬਖਸ਼ਿਸ਼ ਕਰਦੇ ਨੇ। ਕਹਿੰਦੇ ਉਪਜੰਪ ਦਰਸ਼ਨ ਕੀਜੈ ਤਾਂ ਕਾ, ਰਾਮ ਨਾਮ ਜਾ ਕਾ ਮਨ ਰਾਂਪਾ। ਉੱਠਦੇ ਸਾਰ ਤੂੰ ਉਸ ਦਾ ਦਰਸ਼ਨ ਕਰ ਜਿਹਦਾ ਰਾਮ ਨਾਮ ਵਿੱਚ ਮਨ ਰੰਗਿਆ ਪਿਆ ਹੋਵੇ, ਰੰਗਿਆ, ਉਹਦਾ ਦਰਸ਼ਨ ਕਰ, ਤੂੰ ਵੀ ਰੰਗਿਆ ਜਾਏਗਾ। ਛੋੜਾ ਯਾਦ ਹੀ ਉਹਦੀ ਗੱਲ ਤਾਂ ਬਹੁਤ ਪਿੱਛੇ ਰਹਿ ਜਾਂਦੀ ਹੈ, ਰੰਗ ਜਾਂਦਾ ਇੱਥੇ ਮਨੁੱਖ। ਇਸ ਕਰਕੇ ਇਹ ਤਰੀਕਾ ਹੈ, ਉਹਨੂੰ ਗੁਣ ਗਾਓਗੇ ਉਹਦੇ, ਫਿਰ ਉਹ ਭੁੱਲੇਗਾ ਨਹੀਂ, ਫਿਰ ਜਿੰਦ ਦਾ ਆਸਰਾ ਦਿਖਣ ਲੱਗ ਜਾਏਗਾ, ਜਿੰਦ ਦਾ ਆਸਰਾ ਬਣਨ ਲੱਗ ਜਾਏਗਾ, ਜਿੰਦ ਦਾ ਆਸਰਾ ਮਿਲਣ ਲੱਗ ਜਾਏਗਾ। ਉਹ ਪ੍ਰਾਣਾਂ ਦਾ ਆਸਰਾ, ਪ੍ਰਾਣਾਂ ਦਾ ਆਸਰਾ ਕੀ ਸਾਧ ਸੰਗਤ ਜੀ, ਹਰ ਪ੍ਰਾਣ ਉਹਦੇ ਸਿਮਰਤੀ ਵਿੱਚ ਹੋਵੇਗਾ ਉਸ ਮਨੁੱਖ ਦਾ। ਦਮ ਦਮ ਸਦਾ ਸੰਭਾਲਤਾ, ਦਮ ਨਾ ਬਿਰਥਾ ਜਾਏ। ਉਸ ਮਨੁੱਖ ਦਾ ਕੋਈ ਵੀ ਪ੍ਰਾਣ, ਕੋਈ ਵੀ ਸਵਾਸ ਖਾਲੀ ਨਹੀਂ ਹੁੰਦਾ। ਦਮ ਨਾ ਬਿਰਥਾ ਜਾਏ, ਬਿਰਥਾ ਕਹਿੰਦੇ ਨੇ ਖਾਲੀ ਨੂੰ। ਅਗਰ ਕੋਈ ਨਿਕਲ ਵੀ ਗਿਆ ਹੈ ਨਾ ਸਵਾਸ, ਉਹ ਬਹੁਤ ਯਾਦ ਕਰਦਾ ਉਸ ਪ੍ਰਾਣ ਨੂੰ ਵੀ ਇੰਨਾ ਇੱਕ ਮਿੰਟ, ਡੇਢ ਮਿੰਟ, ਦੋ ਮਿੰਟ ਵੀ ਮੈਂ ਜਪਣ ਤੋਂ ਬਿਨਾਂ ਰਹਿ ਗਿਆ। ਇਤਨੀ ਨੇੜਤਾ ਵਿੱਚ ਹੁੰਦਾ ਸਾਧ ਸੰਗਤ ਜੀ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਨੇ। ਅਸੀਂ ਤੁਸੀਂ ਤਾਂ ਇੱਕੋ ਤਰ੍ਹਾਂ ਦੇ ਨਾ ਆਪਾਂ। ਭਗਤ ਜੀ ਮੈਂ ਫਿਰ ਜੀ ਮੈਂ ਆਤਮਿਕ ਜੀਵਨ ਜਿੰਦੇ ਨੇ ਉਹ, ਪ੍ਰਾਣ ਜੀਵਨ ਜ਼ਿੰਦਗੀ ਜਿਹੜੀ ਅਸਲ ਹੈ ਸਾਡੀ, ਅਸੀਂ ਸਰੀਰਕ ਜੀਵਨ ਜੀ ਰਹੇ ਹਾਂ, ਸਾਨੂੰ ਉਹਦਾ ਪਤਾ ਨਹੀਂ ਆਤਮਿਕ ਜੀਵਨ ਦਾ। ਆਤਮ ਰਸ ਜਿਹ ਜਾਣਿਓ ਹਰ ਰਸ ਸਹਿਜੇ ਮਾਣ, ਕੋਈ ਕੋਸ਼ਿਸ਼ ਨਹੀਂ ਕਰਨੀ ਪੈਂਦੀ ਉਹਨਾਂ ਨੂੰ।
ਉਹ ਅਵਸਥਾ ਵਿੱਚ ਰਹਿੰਦੇ ਨੇ। ਇਸ ਵਿੱਚ ਕਹਿੰਦੇ ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਧਿਆਏ ਧਿਆਏ ਸੁਖ ਪਾਇਆ ਜੀਉ। ਗੁਣ ਨਿਧਾਨ, ਗੁਣਾਂ ਦਾ ਖਜ਼ਾਨਾ, ਅੰਮ੍ਰਿਤ ਹਰ ਨਾਮਾ। ਗੁਣਾਂ ਦਾ ਖਜ਼ਾਨਾ ਕੀ ਹੈ? ਹਰੀ ਦਾ ਅੰਮ੍ਰਿਤ ਨਾਮ, ਜੋ ਮਿਰਤਿੂ ਤੋਂ ਰਹਿਤ ਨਾਮ ਹੈ। ਆ ਮਿਰਤ, ਮਿਰਤਿੂ ਤੋਂ ਰਹਿਤ, ਮਿਰਤਿੂ ਨਹੀਂ, ਆਤਮਿਕ ਮੌਤ ਨਹੀਂ ਜਿਹਦੇ ਵਿੱਚ। ਉਸ ਨੂੰ ਕੀ ਕਰੋ, ਕੀ ਹੈ ਹਰ ਨਾਮ, ਕੀ ਕਰਨਾ ਹੈ? ਧਿਆਏ ਧਿਆਏ ਸੁਖ ਪਾਇਆ ਜੀਉ। ਜਿਤਨਾ ਧਿਆਏਗਾ, ਜਿਤਨਾ ਯਾਦ ਕਰੇਗਾ। ਜਪਣਾ ਰਸਨਾ ਦੁਆਰਾ ਹੈ, ਧਿਆਉਣਾ ਹਿਰਦੇ ਦੁਆਰਾ ਹੈ, ਪ੍ਰਾਣਾ ਦੁਆਰਾ ਹੈ, ਮਤ ਦੁਆਰਾ ਹੈ, ਬੁੱਧ ਦੁਆਰਾ ਹੈ, ਚਿੱਤ ਦੁਆਰਾ ਹੈ। ਇੰਨੇ ਕੰਮ ਕਰਨ ਵਾਲੇ ਨੇ ਸਾਡੇ ਕੋਲ। ਇੰਨੀ ਚੀਜ਼ਾਂ ਜੇ ਜਪਣ ਲੱਗ ਪਈਆਂ ਸਾਡੀਆਂ, ਕਿੰਨੀ ਕਮਾਈ ਹੋਵੇਗੀ ਤੁਹਾਡੇ ਕੋਲ ਫਿਰ, ਕਿਤਨਾ ਕਮਾ ਲਓਗੇ ਤੁਸੀਂ, ਮੁੱਕਣਾ ਹੀ ਨਹੀਂ, ਇੰਨਾ ਜ਼ਿਆਦਾ ਬਣ ਜਾਂਦਾ। ਸਾਧ ਸੰਗਤ ਜੀ ਕਹਿੰਦੇ ਧਿਆਏ ਧਿਆਏ, ਉਸ ਹਰੀ ਨਾਮ ਨੂੰ ਯਾਦ ਕਰ ਕਰਕੇ ਆਨੰਦ ਪ੍ਰਾਪਤ ਹੁੰਦਾ। ਸੁੱਖ ਦਾ ਅਰਥ ਹੈ ਇੱਥੇ ਆਨੰਦ, ਕਿਉਂਕਿ ਸੁੱਖ ਤਾਂ ਦੁੱਖ ਵਿੱਚ ਬਦਲ ਜਾਂਦਾ ਹੈ। ਉਹ ਸੁੱਖ ਵੀ ਨੇ ਜਿਹੜੇ ਦੁਨਿਆਵੀ, ਉਹਨਾਂ ਦਾ ਵੀ ਜ਼ਿਕਰ ਆਉਂਦਾ ਹੈ ਕਿਤੇ ਕਿਤੇ ਗੁਰਬਾਣੀ ਵਿੱਚ, ਪਰ ਇਹ ਹੈ ਆਨੰਦ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਭਾਈ ਸਤ ਸੰਗਤ ਤਾਂ ਜਨਮ ਮਰਨ ਖਤਮ ਕਰ ਦਿੰਦੀ, ਤੇਰੀ ਆਤਮਿਕ ਮੌਤ, ਤੇਰੇ ਦੁੱਖ ਰੋਗ ਸਭ ਕੁਝ ਖਤਮ ਕਰਨ ਵਾਲੀ ਹੈ ਜਿਸ ਸਤ ਸੰਗਤ ਵਿੱਚ ਤੁਸੀਂ ਆਉਂਦੇ ਹੋ ਰੋਜ਼। ਪਰ ਹੁਣ ਤੁਹਾਡੀ ਇੱਛਾ ਪਤਾ ਨਹੀਂ ਕੀ ਹੋ ਗਈ ਜਦੋਂ ਘਰ ਤੋਂ ਚੱਲੇ ਨੇ। ਮਨਸਾ, ਮਨ ਦਾ ਫੁਰਨੇ ਨੂੰ ਕਹਿੰਦੇ ਨੇ ਮਨਸਾ। ਆਸਾ ਮਨਸਾ ਬੰਧਨੀ ਭਾਈ, ਇਹ ਬੰਧਨ ਹੈ। ਸਾਡੇ ਮਨ ਵਿੱਚ ਜੋ ਮੰਗ ਚੱਲ ਰਹੀ ਨਾ ਜੀ, ਕਾਮਨਾ ਚੱਲ ਰਹੀ ਹੈ, ਧਨ ਦੀ ਚੱਲ ਰਹੀ ਹੈ, ਤਨ ਦੀ ਚੱਲ ਰਹੀ ਹੈ, ਪੁੱਤਰ ਦੀ ਹੈ, ਪੋਤਰੇ ਦੀ ਹੈ, ਰਾਜ ਦੀ ਹੈ, ਸਮਾਜ ਦੀ ਹੈ, ਕੁਝ ਵੀ ਚੱਲ ਰਿਹਾ, ਮਨਸਾ, ਮਨ ਦਾ ਫੁਰਨਾ, ਇਹ ਤਾਂ ਇਹਨਾਂ ਤੇ ਤਾਂ ਬਹੁਤ ਔਖਾ ਹੈ ਰੋਕ ਪਾਉਣੀ। ਜਦੋਂ ਤੁਸੀਂ ਬਾਣੀ ਪੜ੍ਹਦੇ ਹੁੰਦੇ ਹੋ, ਜਦੋਂ ਤੁਸੀਂ ਸਿਮਰਨ ਕਰਦੇ ਹੁੰਦੇ ਹੋ, ਉਦੋਂ ਵੀ ਇਹ ਮਨਸਾ ਦੌੜੀ ਫਿਰਦੀ ਹੈ। ਮਨਸਾ, ਮਨ ਕੀ ਹੈ? ਮਨਸਾ, ਮਨਸਾ ਮੀਤ ਨਾ ਮਿਲਿਓ ਕੋਏ। ਮਨ ਵਰਗਾ, ਮਨਸਾ ਮਨ ਵਰਗਾ। ਮਨ ਕੀ ਹੈ? ਮਨ ਪਵਨੈ ਸੁਖ ਬਣਿਆ, ਤਬ ਜੋਗ ਪਰਾਪਤ ਗਣਿਆ। ਮਨ ਹਵਾ ਵਰਗਾ ਹੈ, ਹਵਾ ਨੂੰ ਰੋਕ ਲੋਗੇ?
ਮਨਸਾ ਧਾਰ ਜੋ ਘਰ ਤੇ ਆਵੇ, ਉਹ ਤਾਂ ਘੜੀ ਘੜੀ ਹਵਾ ਘੜੀ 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 ਕਿੱਥੇ ਕਿੱਥੇ ਰੋਕੋਗੇ, ਉਹਨੂੰ ਰੁਕ ਜਾਂਦੀ ਹੈ। ਗਿਆਨ ਕਾ ਬੱਧਾ ਮਨ ਰਹੈ, ਮਨ ਪਵਨੈ ਸੁਖ ਬਣਿਆ, ਤਬ ਜੋਗ ਪ੍ਰਾਪਤ ਗਣਿਆ। ਤਾਂ ਅਸੀਂ ਜੁੜਿਆ, ਜੋਗ ਜੁੜਨਾ। ਜੇ ਇਸ ਹਵਾ ਵਰਗੇ ਮਨ ਨੂੰ ਸੁੱਖ ਬਣ ਗਿਆ ਕਦੀ, ਇਸ ਜਿੰਦ ਨੂੰ ਸੁੱਖ ਬਣ ਗਿਆ, ਕਿ ਸਰੀਰ ਦੇ ਸੁੱਖ ਤਾਂ ਅਸੀਂ ਬੜੇ ਢੂੰਡ ਲਏ ਨੇ। ਸਰੀਰ ਨੂੰ ਗਰਮੀ ਲੱਗਦੀ ਹੈ, ਅਸੀਂ ਸਰਦੀ ਬਣਾ ਲੈਂਦੇ ਹਾਂ। ਸਰੀਰ ਨੂੰ ਸਰਦੀ ਲੱਗਦੀ ਹੈ, ਵਾਤਾਵਰਨ ਅਨੁਕੂਲ ਹੋ ਜਾਂਦਾ ਹੈ, ਗਰਮ ਹਵਾ ਮਿਲ ਜਾਂਦੀ ਹੈ। ਪਰ ਮਨ ਦਾ ਹੈ, ਸਾਰੀ ਸਾਧਨਾ ਮਨ ਦੀ ਹੈ। ਕਹਿੰਦੇ ਸਤ ਸੰਗਤ ਤਾਂ ਜਨਮ ਮਰਨ ਮਿਟਾ ਦਿੰਦੀ ਹੈ, ਪਰ ਤੇਰੀ ਮਨਸਾ ਕੀ ਹੈ? ਸਤ ਸੰਗਤ ਨੇ ਉੱਥੇ ਹੀ ਰਹਿਣਾ। ਤੇ ਮਨਸਾਵਾਂ ਕਦੇ ਖਤਮ ਨਹੀਂ ਹੁੰਦੀਆਂ, ਕਾਮਨਾ ਕਦੇ ਖਤਮ ਨਹੀਂ ਹੁੰਦੀ ਮਨੁੱਖ ਦੀ। ਬਸ ਕਾਮਨਾ ਹੀ ਨੂੰ ਖਰਾਬ ਕਰੀ ਜਾਂਦੀ ਹੈ, ਟਿਕਣ ਹੀ ਨਹੀਂ ਦਿੰਦੀ। ਸਤਿਗੁਰੂ ਜੀ ਕਹਿੰਦੇ ਨੇ ਆਸ ਮਨੋਰਥ ਪੂਰਨ ਹੋਵੈ ਭੇਟਤ ਗੁਰ ਦਰਸਾਇਆ ਜੀਉ। ਤੇਰੀਆਂ ਆਸਾਂ ਤੇ ਮਨੋਰਥ, ਮਨੋ ਅਰਥ, ਮਨਸਾ ਉਹੀ ਚੀਜ਼ ਜੋ ਮਨ ਵਿੱਚ ਚੱਲ ਰਿਹਾ ਹੈ ਆਸ, ਕਹਿੰਦੇ ਉਹ ਪੂਰਨ ਹੋਵੇ, ਪੂਰੀ ਜਾਂਦੀ। ਪੂਰਨ ਦਾ ਅਰਥ ਹੁੰਦਾ ਭਰ ਜਾਣਾ। ਅੰਮ੍ਰਿਤਸਰ ਦਰਬਾਰ ਸਾਹਿਬ ਦਾ ਸਰੋਵਰ ਪੂਰ ਦਿੱਤਾ ਜੀ ਅਬਦਾਲੀ ਨੇ, ਪੂਰ ਦਿੱਤਾ, ਪੂਰਨ ਹੋ ਗਿਆ, ਪੂਰੇ ਹੋਇਆ ਸਾਰੇ ਕਿਤੇ ਜੋ। ਇਹ ਜਿਹੜੀ ਆਸ ਮਨੋਰਥ ਨੇ ਪੂਰਨ ਹੋ ਜਾਂਦਾ। ਪੂਰਨ ਦਾ, ਪੂਰੇ ਦਾ ਅਰਥ ਖਤਮ ਹੋਣਾ ਵੀ ਹੁੰਦਾ ਹੈ। ਕਹਿੰਦੇ ਕੋਈ ਨਹੀਂ ਰਹਿੰਦੀ ਫਿਰ ਜੇ ਤੂੰ ਇਹ ਅਵਸਥਾ ਲੈ ਕੇ ਆਏਗਾ ਸਾਧੂ ਦੇ ਨਾਲ। ਸਾਤ ਸੂਖ ਸਹਿਜ ਤੁਨ ਉਪਜੀ, ਸਾਧੂ ਸੰਗ ਨਿਵਾਜੈ। ਸਾਧੂ ਦੇ ਸੰਗ ਵਿੱਚ, ਗੁਰਮੁਖ ਦੇ ਸੰਗ ਵਿੱਚ, ਸੰਤ ਦੇ ਸੰਗ ਵਿੱਚ ਇਹ ਹੋਵੇਗਾ। ਕਿਉਂਕਿ ਸਾਜਨ ਸੰਤ ਮਿਲ ਨਾਮ ਜਪੇਹਾ, ਨਾਮ ਜਪੇਗਾ ਹੀ ਉਹਨਾਂ ਨਾਲ। ਯਾਦ ਹੀ ਗੁਰਮੁਖਾਂ ਨਾਲ ਆਣਾ, ਉਸ ਵਿੱਚ ਤੂੰ ਮਨਸਾ ਲੈ ਕੇ ਨਾ ਆਈ, ਪਿਆਰ ਲੈ ਕੇ ਆਈ, ਪਰ ਨਹੀਂ ਲਾਉਂਦਾ। ਸੰਤਾਂ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵਿਕਰਮ ਕਮਾਏ। ਵਿਕਰਮ ਕੱਲਾ ਕਰਮ ਨਹੀਂ ਕਿਹਾ, ਵਿਕਰਮ ਭੈੜਾ ਕੰਮ। ਸਾਕਤ ਨਾਲ ਹੋਵੇਗਾ ਹੀ ਭੈੜਾ ਕੰਮ। ਸਾਕਤ ਸੰਗ ਵਿਕਰਮ ਕਮਾਏ, ਉਹ ਕਰਮ ਜਿਹੜਾ ਨਾ ਕਰਨੇ ਯੋਗ ਹੁੰਦਾ ਹੈ। ਸੰਤਾਂ ਨਾਲ ਪਿਆਰ ਲਾਉਂਦਾ ਨਹੀਂ, ਸੰਤਾਂ ਸੇਤੀ ਰੰਗ ਨਾ ਲਾਏ, ਨਹੀਂ ਲਾਉਂਦਾ, ਪਿਆਰ ਨਹੀਂ ਲਾਉਂਦਾ। ਫਿਰ ਕਹਿੰਦੇ ਭੇਟਤ ਗੁਰ ਦਰਸਾਇਆ ਜੀਉ, ਗੁਰੂ ਦਾ ਦਰਸ਼ਨ ਹੋਏਗਾ ਤੈਨੂੰ ਤਾਂ ਤੇਰੀ ਆਸ ਮਨੋਰਥ ਪੂਰੀ ਹੋਵੇਗੀ। ਅਗਮ ਅਗੋਚਰ ਕਿਛ ਮਿਤ ਨਹੀਂ ਜਾਣੀ, ਸਾਧਿਕ ਸਿੱਧ ਧਿਆਵੈ ਗਿਆਨੀ।
ਉਸ ਅਗਮ ਪਹੁੰਚ ਤੋਂ ਰਹਿਤ, ਅਗੋਚਰ ਇੰਦਰੀਆਂ ਦੀ ਪਹੁੰਚ ਤੋਂ ਰਹਿਤ। ਇੰਦਰੇ ਸਾਡੇ ਅੱਖਾਂ ਪੂਰਨ ਤੌਰ ਤੇ ਦੇਖ ਨਾ ਸਕਣ, ਹੱਥ ਫੜ ਨਾ ਸਕਣ, ਕਿਉਂਕਿ ਉਹ ਨਿਰਾਕਾਰ ਹੈ, ਉਹ ਨਿਰਾ ਚਾਨਣ ਹੈ, ਉਹ ਨਿਰਾ ਪ੍ਰਕਾਸ਼ ਹੈ। ਕਿਵੇਂ ਫੜਾਂਗੇ ਉਹਨੂੰ, ਕਿਵੇਂ ਦੇਖਾਂਗੇ ਉਹਨੂੰ? ਪ੍ਰਕਾਸ਼ ਨਹੀਂ ਦਿਖਦਾ, ਪ੍ਰਕਾਸ਼ ਵਿੱਚ ਦਿਖਦਾ ਹੈ। ਨਿਰਾਕਾਰ ਹੈ, ਆਕਾਰ ਦਿਖਦਾ ਹੈ, ਕਿਵੇਂ ਦੇਖਾਂਗੇ ਇਹਨੂੰ? ਦਿਖਦਾ ਹੈ। ਅਗਮ ਅਗੋਚਰ ਦੇਖ ਦਿਖਾਵੈ, ਨਾਨਕ ਤਾ ਕਾ ਦਾਸੋ। ਉਸ ਨੂੰ ਦੇਖਣ ਲਈ ਜਿਵੇਂ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਨਾ, ਲੋਕ ਦੇਖਦੇ ਨੇ, ਵਿਗਿਆਨੀ ਦੇਖਦੇ ਨੇ, ਉਹ ਫਿਰ ਸਪੈਸ਼ਲ ਸ਼ੀਸ਼ਾ ਹੈ, ਸਪੈਸ਼ਲ ਐਨਕ ਹੈ ਉਸ ਨੂੰ ਦੇਖਣ ਦੇ ਲਈ। ਇਸ ਤਰ੍ਹਾਂ ਹੀ ਉਹ ਇੰਨਾ ਪ੍ਰਕਾਸ਼ ਹੈ, ਅਸੀਂ ਦੇਖ ਨਹੀਂ ਸਕਦੇ ਉਹਨੂੰ। ਉਹਦਾ ਤਾਂ ਨਾਮ, ਨਾਮ ਜਪਤ ਕੋਟ ਸੂਰ ਉਜਿਆਰਾ। ਇੱਕ ਸੂਰਜ ਨੂੰ ਦੇਖ ਲਓਗੇ ਤੁਸੀਂ? ਕਦੇ ਨਾਮ ਬੰਦਗੀ ਵਾਲਿਆਂ ਨਾਲ ਦੇਖਣਾ, ਉਹਦੇ ਪ੍ਰਤਾਪ ਨੂੰ ਝੱਲਿਆ ਨਹੀਂ ਜਾਂਦਾ। ਉਹਦੀ ਤਾਂ ਗੱਲ ਕੀ, ਉਹਨੇ ਐਡਾ ਵੱਡਾ ਅਵੈੜਾ ਜਮ ਬਣਾਇਆ ਹੋਇਆ, ਛੱਡਦਾ ਕਿਸੇ ਨੂੰ ਨਹੀਂ। ਉਹ ਜਮ ਵੀ ਕਹਿੰਦਾ ਹੈ, ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਐਡੀ ਵੱਡੀ ਗੱਲ ਹੈ। ਪਾਤਸ਼ਾਹ ਕਹਿੰਦੇ ਨੇ ਅਗਮ ਅਗੋਚਰ, ਅਗੋਚਰ ਜਿਉ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਕੋਈ ਇੰਦਰਾ ਨਹੀਂ ਪਕੜ ਸਕਦਾ। ਕਹਿੰਦੇ ਉਹ ਕਿਛ ਮਿੱਤ ਨਹੀਂ ਜਾਣੀ, ਉਹਦਾ ਕੋਈ ਮਿਣਤੀ ਨਹੀਂ ਹੈ, ਕੋਈ ਕੀਮਤ ਨਹੀਂ ਹੈ, ਕੋਈ ਪਾਰਾਵਾਰ ਨਹੀਂ ਹੈ, ਕੋਈ ਮਿਣਤੀ ਦੁਆਰਾ ਨਹੀਂ ਉਹਨੂੰ ਦੇਖ ਸਕਦੇ ਵੀ ਇੰਨਾ ਕੁ ਵੱਡਾ ਹੈ, ਇੰਨਾ ਚੌੜਾ ਹੈ, ਇੰਨਾ ਮੋਟਾ ਹੈ। ਨਹੀਂ, ਉਹਦੀ ਮਿਣਤੀ ਕੋਈ, ਕੋਈ ਜੇਵੜ ਭਾਵੈ ਤੇਵੜ ਹੋਵੇ, ਜੇਵੜ ਭਾਵੈ ਤੇਵੜ ਹੋਏ। ਉਹਦੀ ਮਰਜ਼ੀ ਹੈ, ਜੈਸਾ ਮਰਜ਼ੀ ਹੋ ਜਾਏ, ਜਿੱਡਾ ਮਰਜ਼ੀ ਹੋ ਜਾਏ, ਕਿਸੇ ਨੂੰ ਦਿਖੇ ਨਾ ਦਿਖੇ, ਸਾਡੇ ਸਾਰਿਆਂ ਵਿੱਚ ਹੈ। ਬੋਲ ਉਹ ਰਿਹਾ ਹੈ, ਦੇਖ ਉਹ ਰਿਹਾ ਹੈ, ਹਿੱਲ ਉਹ ਰਿਹਾ ਹੈ, ਕਿਰਿਆ ਉਹ ਕਰ ਰਿਹਾ ਸਾਰੀ। ਕਿੰਨਾ ਕੁ ਪਕੜ ਵਿੱਚ ਆਇਆ ਸਾਡੇ, ਕਿੰਨੀ ਉਮਰ ਹੋ ਗਈ, ਕਿੰਨੀ ਕਿੰਨੀ ਦੇਰ ਹੋ ਗਈ ਸਰੀਰ ਵਿੱਚ ਬੈਠਿਆਂ ਨੂੰ, ਕਿੰਨਾ ਕੁ ਪਕੜ ਵਿੱਚ ਆਇਆ ਹੈ। ਅਗੋਚਰ ਹੈ, ਉਹਦੀ ਕੋਈ ਕੀਮਤ ਨਹੀਂ, ਮਿੱਤ ਨਹੀਂ ਹੈ। ਤੇ ਅਸੀਂ ਕੀਮਤਾਂ ਕਰ ਰਹੇ ਹਾਂ, ਮਿਣਤੀਆਂ ਕਰ ਰਹੇ ਹਾਂ, ਉਹਦੀ ਕੋਈ ਮੈਜਰਮੈਂਟ ਨਹੀਂ ਹੈ ਉਹਦਾ। ਹਾਂ, ਬੜੇ ਬੜੇ ਅਸੀਂ ਨਹੀਂ, ਬੜੇ ਬੜੇ ਸਾਧਕ ਸਿੱਧ ਧਿਆਵੈਂ ਗਿਆਨੀ। ਗਿਆਨੀ ਦੀ ਵਿਚਾਰੇ ਦੀ ਕੀ ਤਾਕਤ ਹੈ, ਸਾਧਕ ਦੀ ਕੀ ਹੈ, ਸਾਧਨਾ ਕਰ ਰਿਹਾ। ਸਿੱਧ ਦੀ ਕੀ ਹੈ, ਸਿੱਧ ਹੁੰਦਾ ਜਿਹਨੇ ਸਾਧਨਾ ਕਰ ਲਈ ਹੈ, ਸਿੱਧੀ ਪ੍ਰਾਪਤ ਹੋ ਗਈ, ਕਾਮਯਾਬੀ ਮਿਲ ਗਈ ਜਿਹਨੂੰ, ਉਹਦੀ ਵੀ ਕੋਈ ਪਾਇਆ ਨਹੀਂ। ਧਿਆ ਰਹੇ ਨੇ ਤੈਨੂੰ ਜ਼ਰੂਰ, ਪਰ ਤੇਰੀ ਮਿਣਤੀ ਗਿਣਤੀ ਨਹੀਂ ਹੈ।
ਇਹ ਕਿਉਂ ਨਹੀਂ ਹੈ ਤੇ ਕਦੋਂ ਹੁੰਦੀ ਹੈ? ਖੁਦੀ ਮਿਟੀ ਚੂਕਾ ਪੋਲਾਵਾ, ਗੁਰ ਮਨ ਹੀ ਮਾਹੇ ਪ੍ਰਗਟਾਇਆ ਜੀਉ। ਖੁਦੀ ਨੂੰ ਮਿਟਾ, ਖੁਦੀ ਹਉਮੈ, ਮੇਰੇ ਕੋਲ ਧਨ ਹੈ ਖੁਦੀ ਹੋਵੇਗੀ, ਮੇਰੇ ਕੋਲ ਗਿਆਨ ਹੈ ਖੁਦੀ ਹੋਵੇਗੀ, ਮੇਰੇ ਕੋਲ ਸਮਾਜ ਰਾਜ ਆਲਾ ਦੁਆਲਾ ਹੈ। ਤਾਂ ਹੀ ਤਾਂ ਜਿਹੜਾ ਭਗਤ ਨਾਮ ਜਪਦਾ ਉਹਦੇ ਨਾਲੋਂ ਆਲਾ ਦੁਆਲਾ ਟੁੱਟਦਾ ਹੈ ਪਹਿਲਾਂ, ਖੁਦੀ ਮਿਟਦੀ ਹੈ। ਉਹ ਧਨ ਤੋਂ ਖਾਲੀ ਕਰ ਲੈਂਦਾ ਹੈ। ਮਨਸੁਖ ਨੂੰ ਕਹਿੰਦੇ ਨੇ ਮਹਾਰਾਜ ਮਨਸੁਖ ਕੀ ਨਾਂ ਹੈ ਭਾਈ? ਮਨਸੁਖ ਹੈ ਜੀ। ਜਹਾਜ਼ ਚੱਲਦੇ ਸਨ, ਬਹੁਤ ਵੱਡਾ ਸਿੱਖ ਹੋਇਆ ਹੈ ਗੁਰੂ ਨਾਨਕ ਦੇਵ ਜੀ ਦਾ, ਅਮੀਰ ਸਿੱਖ, ਬਹੁਤਾ ਵੱਡਾ। ਕਹਿੰਦੇ ਦੇਖਣਾ ਮਨ ਦਾ ਸੁੱਖ ਦੇਖਿਆ? ਕਹਿੰਦੇ ਨਹੀਂ ਜੀ। ਦੇਖਣਾ? ਕਹਿੰਦੇ ਹਾਂਜੀ। ਉਹ ਕਹਿੰਦੇ ਛੱਡ ਦੇ ਸਾਰਾ ਕੁਝ। ਜਦੋਂ ਥੋੜ੍ਹੀ ਦੇਰ ਛੱਡਿਆ, ਪਾਤਸ਼ਾਹ ਨੇ ਦੇਖਿਆ ਆਪਣੀ ਸੁਰਤ ਨਾਲ ਇਹਦਾ ਅੰਦਰ ਤਾਂ ਨਹੀਂ ਹਿਲਦਾ। ਕਹਿੰਦੇ ਕੋਈ ਗੱਲ ਨਹੀਂ, ਬੈਠ ਫਿਰ, ਬਸ ਹੁਣ ਨਹੀਂ ਦੇਣਾ ਕੁਝ ਵੀ। ਫਿਰ ਦੇਖ ਲਓ ਰਾਜਾ ਸ਼ਿਵ ਨਾਮ ਨੂੰ ਚੇਲਾ ਬਣਾ ਦਿੰਦਾ ਹੈ, ਇੰਨੀ ਦੂਰ ਜਾ ਕੇ ਵੀ ਹੋਰ ਪਤਾ ਨਹੀਂ ਕਿਤਨੇ ਜੋੜੇ ਉਸਨੇ, ਅਸੀਂ ਆਪ ਨਹੀਂ ਜੁੜ ਸਕ ਰਹੇ। ਖੁਦ ਹੀ ਇਸ ਕਰਕੇ ਹੈ। ਖੁਦੀ ਮਿਟੀ ਤੋ ਸੁਖ ਭਏ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨਾ ਜੋਗ। ਫਿਰ ਦ੍ਰਿਸ਼ਟੀ ਆਇਆ ਹੈ, ਜਿਹੜਾ ਅਗਮ ਗੋਚਰ ਹੈ ਉਹ ਦ੍ਰਿਸ਼ਟੀ ਆਇਆ। ਸਾਧ ਸੰਗਤ ਜੀ ਦਿਖਣ ਲੱਗ ਪਿਆ, ਹਰ ਥਾਂ ਤੇ ਦਿਖਦਾ ਹੈ। ਪਹਿਲਾਂ ਆਪਣੇ ਅੰਦਰ ਦਿਖਦਾ, ਇੱਥੇ ਵੀ ਆਪਣੇ ਅੰਦਰ ਕਹਿ ਰਹੇ ਨੇ। ਖੁਦੀ ਮਿੱਟੀ ਚੂਕਾ ਭੁਲਾਵਾ, ਜਿਹੜਾ ਭੁਲੇਖਾ ਪਿਆ ਹੋਇਆ ਸੀ ਸਾਨੂੰ ਮਿਟ ਗਿਆ ਵੀ ਇਹ ਘਰ ਮੇਰਾ, ਸਰੀਰ ਮੇਰਾ, ਇਹ ਧਰਮ ਮੇਰਾ, ਇਹ ਪਿੰਡ ਮੇਰਾ, ਆਹ ਕਰ ਦਿਓ, ਉਹ ਕਰ ਦਿਓ, ਇਹ ਭੁਲਾਵਾ ਹੈ। ਭੁਲਾਵੜੈ ਭੁੱਲ ਭੁੱਲ ਪਛੋਤਾਣੀ, ਸਾਰੀ ਉਮਰ ਪਛਤਾਉਂਦਾ ਰਹੇਗਾ, ਪਛਤਾਉਂਦਾ ਹੀ ਜਾਏਗਾ। ਅੱਗੇ ਵੀ ਬੜੇ ਜਾ ਰਹੇ ਨੇ ਪਛਤਾਉਂਦੇ ਹੋਏ। ਭੁਲਾਵਾ ਚੁੱਕ ਗਿਆ, ਇਹ ਭੁਲਾਵਾ ਭੁੱਲਪਣਾ ਸਾਡਾ ਭੁਲੱਕੜ, ਇਹਨੂੰ ਕੌਣ ਦੂਰ ਕਰਦਾ ਹੈ? ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੁੱਲਿਆਂ ਗੁਰ ਸਮਝਾਏ ਸੀ। ਭੁਲਾਵਾ ਕਿਹਨੇ ਕੀਤਾ? ਖੁਦੀ ਮਿਟੀ। ਜਦੋਂ ਖੁਦੀ ਮਿਟੇਗੀ ਉਸ ਤੋਂ ਨਹੀਂ, ਖੁਦੀ ਛੱਡ ਪਹਿਲਾਂ। ਹੰਕਾਰ ਸਾਡਾ ਆਪ, ਜਿਹਨੂੰ ਆਪ ਗਵਾਏ ਮੈਂ ਮਿਲਾਂ, ਆਪਾ ਛੱਡ, ਆਪ ਗਏ ਤੋ ਆਪੈ ਭਏ। ਖੁਦੀ ਹੰਕਾਰ ਹਉਮੈ ਬੜੇ ਨਾਮ ਨੇ ਇਹਦੇ। ਖੁਦੀ ਮਿਟੀ ਚੂਕਾ ਪੋਲਾਵਾ, ਗੁਰ ਮਨ ਹੀ ਮਾਹੇ ਪ੍ਰਗਟਾਇਆ ਜੀਉ। ਅੰਦਰ ਹੀ ਮਨ ਹੀ ਤੇ ਮਨ ਮਾਨਿਆ, ਕਿਸੇ ਨੂੰ ਕੀ ਪਤਾ ਕੀ ਹੈ, ਦੇਖੀ ਜਾਏ ਕੋਈ। ਮਨ ਹੀ ਮਾਹੇ, ਅੰਦਰ ਹੀ ਅੰਦਰ ਪ੍ਰਗਟਾਇਆ ਜੀਉ। ਬਸ ਪ੍ਰਗਟ ਕਰਨਾ ਹੈ ਤਾਂ ਸਾਰਿਆਂ ਕੋਲ ਹੈ। ਕਿਨੇ? ਗੁਰੂ ਨੇ। ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰੂ ਦੀ ਸਿੱਖਿਆ ਵਿੱਚ ਰਹਿ ਸਾਰਾ ਦਿਨ।
ਬਸ ਕਰੀ ਜਾ ਜੋ ਮਰਜੀ, ਗੁਰੂ ਦੀ ਸਿੱਖਿਆ ਤੋਂ ਬਿਨਾਂ ਨਾ ਕਰੀ। ਗੁਰੂ ਦੀ ਸਿੱਖਿਆ ਬਿਨਾਂ ਤਾਂ ਇੱਕ ਡੇਢ ਮਿੰਟ ਵਿੱਚ ਹੀ ਮਾਰ ਦਿੰਦਾ ਉਹ, ਇੱਕ ਡੇਢ ਮਿੰਟ ਵਿੱਚ ਹੀ। ਸਾਧ ਸੰਗਤ ਜੀ, ਛਿਨ ਵਿੱਚ ਵੀ ਮਾਰ ਦਿੰਦਾ। ਸੋ ਪਾਤਸ਼ਾਹ ਕਹਿੰਦੇ ਨੇ ਗੁਰ ਮਨ ਹੀ ਮਾਹੇ ਪ੍ਰਗਟਾਇਆ, ਪ੍ਰਗਟਿਓ ਜੋਤ ਸਹਿਜ ਸੋਭਾ। ਬਾਜੇ ਅਨਹਦ ਬਾਣੀ, ਅਨਹਦ ਲਗਾਤਾਰ, ਹੱਦ ਨਹੀਂ ਜਿਹਦੀ, ਅਨਹਦ ਲਗਾਤਾਰ ਬਾਣੀ ਵਜ ਰਹੀ, ਸਿਫਤ ਹੋ ਰਹੀ ਹੈ, ਕਰਦਾ ਨਹੀਂ ਉਹ, ਹੁੰਦੀ ਹੈ, ਆਪਣੇ ਆਪ ਹੋਈ ਜਾਂਦੀ ਹੈ। ਤੇ ਜਿਵੇਂ ਅਸੀਂ ਮਾਇਆ ਦਾ ਕੋਈ ਵਿਹਾਰ ਕਰਦੇ ਨਹੀਂ, ਵਿਕਾਰਾਂ ਦਾ ਵਿਹਾਰ ਕਰਦੇ ਨਹੀਂ, ਆਪੇ ਹੀ ਵਿਕਾਰ ਆਈ ਜਾਂਦੇ ਨੇ, ਆਪੇ ਹੀ ਮਾਇਆ ਦਾ ਅਸਰ ਹੋਈ ਜਾਂਦਾ, ਆਪੇ ਹੀ ਗਲਤ ਸੋਚਣੀ ਹੋਈ ਜਾਂਦੀ ਹੈ। ਉੱਥੇ ਇਸ ਤਰ੍ਹਾਂ ਹੀ ਇੱਧਰ ਵੀ ਉੱਧਰ ਜਦੋਂ ਇਹ ਅਵਸਥਾ ਬਣਦੀ ਹੈ, ਮਨ ਹੀ ਮਾਹੇ ਪ੍ਰਗਟਾਇਆ ਜੀਉ, ਜਦੋਂ ਮਨ ਵਿੱਚ ਇਹ ਪ੍ਰਗਟ ਹੋ ਜਾਂਦਾ ਹੈ। ਹੈ ਸਭ ਕੋਲ ਹੈ ਸਾਧ ਸੰਗਤ ਜੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰ ਮਨ ਹੀ ਮਾਹੇ ਪ੍ਰਗਟਾਇਆ। ਗੁਰੂ ਦਾ ਇਹੀ ਤਾਂ ਕੰਮ ਹੈ, ਗੁਰੂ ਨੇ ਇਹੀ ਚੀਜ਼ ਦੇਣੀ ਸਿੱਖ ਨੂੰ, ਜਿਹੜਾ ਉਹਨੂੰ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਉਹਦੀ ਸੇਵਾ 'ਚ ਉਹਨੂੰ ਇਹ ਚੀਜ਼ ਦੇ ਦਿੰਦਾ ਹੈ। ਆਨੰਦ ਮੰਗਲ ਕਲਿਆਣ ਨਿਧਾਨਾ, ਸੂਖ ਸਹਿਜ ਹਰ ਨਾਮ ਵਖਾਨਾ। ਭਾਈ ਜਦੋਂ ਹਰੀ ਦੇ ਨਾਮ ਨੂੰ ਕੋਈ ਵਖਿਆਨ ਕਰਦਾ ਹੈ, ਜਪਦਾ ਹੈ, ਸੁਣਦਾ ਹੈ, ਸੁਣਾਉਂਦਾ ਹੈ ਵਖਿਆਨ, ਕਹਿੰਦੇ ਉਹ ਵਖਿਆਨ ਕਰਦਾ ਹੈ, ਹਰ ਨਾਮ ਵਖਾਨਾ, ਉਸ ਨੂੰ ਕੀ ਮਿਲਦਾ ਹੈ? ਸੂਖ ਸਹਿਜ। ਵਖਿਆਨਾ ਰਸਨਾ ਦੁਆਰਾ ਹੁੰਦਾ ਹੈ। ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਣ। ਦੁੱਖ ਪਲਾਇਣ ਕਰਨ ਲੱਗਦੇ, ਚਲੇ ਜਾਂਦੇ ਨੇ, ਰਹਿੰਦੇ ਨਹੀਂ ਹਨ। ਕਦੋਂ? ਜਦੋਂ ਹਰੀ ਨਾਮ ਵਖਾਨਾ ਕਰਿਆ। ਇਹ ਗੁਰਬਾਣੀ ਹਰੀ ਨਾਮ ਹੈ ਸਾਰਾ, ਇਸ ਨੂੰ ਵਖਿਆਨ ਕਰਿਆ ਕਰੋ, ਸੁਣਿਆ ਕਰੋ, ਸੁਣਾਇਆ ਕਰੋ, ਉਚਰਿਆ ਕਰੋ। ਬਥੇਰਾ ਕੁਝ ਹੈ ਤੁਹਾਡੇ ਕੋਲ ਬਾਣੀ ਦਾ। ਬੜੇ ਸਾਡੇ ਕੋਲ ਸਹਿਜ ਪਾਠ ਬਹੁਤ ਨੇ, ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਦੋ ਦੋ ਤਿੰਨ ਤਿੰਨ ਚੱਲ ਰਹੇ ਨੇ। ਸੋ ਪਾਤਸ਼ਾਹ ਕਹਿੰਦੇ ਨੇ ਇਹ ਇਹਦੇ ਵਿੱਚ ਰਹਿ ਤੂੰ। ਵੈਸੇ ਨਹੀਂ ਗਾਇਆ ਜਾਂਦਾ, ਵੈਸੇ ਤਾਂ ਹਿਰਦੇ ਵਿੱਚ ਗਾਈ ਜਾਂਦਾ ਹੈ ਮਨੁੱਖ, ਜੇ ਗੁਰੂ ਕਿਰਪਾ ਕਰੇ ਨਾ, ਇਹ ਤਾਂ ਚੱਲਦਿਆਂ ਫਿਰਦਿਆਂ ਤੁਰਦਿਆਂ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦਕਾਮ। ਉਹ ਤਾਂ ਮਾਰਗ ਚਲਤ ਹਰੇ ਹਰ ਗਾਈਐ, ਉਹ ਗਾਈਓ ਜਾਂਦਾ। ਉਹ ਤਾਂ ਉਹਨੂੰ ਪਰਮੇਸ਼ਰ ਕਿਸੇ ਨਾ ਕਿਸੇ ਢੰਗ ਨਾਲ ਗਾਣ ਤੇ ਹੀ ਰੱਖਦਾ ਹੈ।
ਜਿਹਨੇ ਇਹ ਗਾਇਆ ਉਹਨੂੰ ਸੁਖ ਸਹਿਜ ਆਤਮਿਕ ਅਡੋਲਤਾ ਨੂੰ ਕਹਿੰਦੇ ਨੇ, ਅੰਦਰੋਂ ਨਾ ਡੋਲਣਾ। ਇਹ ਉਹ ਕਿਉਂਕਿ ਉਹ ਆਪ ਸੁਖ ਸਾਗਰ ਹੈ ਤੇ ਜਿਹੜਾ ਉਹਨੂੰ ਗਾਉਂਦਾ ਉਹ ਵੀ ਸੁਖ ਸਾਗਰ ਬਣ ਜਾਂਦਾ ਹੈ। ਸੁਖ ਸਾਗਰ ਮੇਰੇ ਗੁਰ ਗੋਪਾਲਾ, ਤੇਰੀ ਸਰਨ ਮੇਰੇ ਦੀਨ ਦਿਆਲਾ। ਸੁੱਖਾਂ ਦਾ ਸਾਗਰ ਹੈ ਉਹ, ਛੋਟਾ ਮੋਟਾ ਨਹੀਂ। ਆਨੰਦ ਮੰਗਲ ਕਲਿਆਣ ਨਹੀਂ ਲਾਂਦਾ, ਆਨੰਦ ਬਣ ਜਾਂਦੇ ਨੇ ਉਹਦੇ ਜੀਵਨ ਵਿੱਚ। ਮੰਗਲ ਹੀ ਮੰਗਲ, ਖੁਸ਼ੀਆਂ ਮੰਗਲ ਹੀ ਮੰਗਲ ਬਣ ਜਾਂਦੇ ਨੇ ਉਹਦੇ ਅੰਦਰ। ਮੰਗਲ ਕਲਿਆਣ ਹੋ ਜਾਂਦੀ, ਆਪਾਂ ਕਹਿੰਦੇ ਕਲਿਆਣ ਹੋ ਗਈ ਵੀ ਫਲਾਣੇ ਦੀ। ਇਹ ਸਾਰੀ ਚੀਜ਼ਾਂ ਦਾ ਖਜ਼ਾਨਾ ਉਹਨੂੰ ਮਿਲ ਜਾਂਦਾ। ਨਿਧਾਨਾ ਕਹਿੰਦੇ ਨੇ ਖਜ਼ਾਨੇ ਨੂੰ। ਉਹਨੂੰ ਖਜ਼ਾਨਾ ਹਰ ਚੀਜ਼ ਦਾ ਉਹਦੇ ਕੋਲ ਖਜ਼ਾਨਾ, ਨਾਮ ਦਾ ਖਜ਼ਾਨਾ, ਗਿਆਨ ਦਾ ਖਜ਼ਾਨਾ, ਧਿਆਨ ਦਾ ਖਜ਼ਾਨਾ। ਸਾਡਾ ਧਿਆਨ ਲੱਗਦਾ ਨਹੀਂ, ਉਹਦਾ ਹਟਦਾ ਨਹੀਂ। ਹਰ ਚੀਜ਼ ਦਾ ਖਜ਼ਾਨਾ, ਬਹੁਤ ਖਜ਼ਾਨਾ ਹਰ ਜੀ ਤਿਨ ਪੈ ਹਰ ਕੀਰਤਨ ਲਾਹਾ ਰਾਮ। ਜਿਹਦੇ ਕੋਲ ਹਰੀ ਦਾ ਲਾਹਾ ਹੈ, ਹਰੀ ਦਾ ਕੀਰਤਨ ਹੈ, ਉਹਦੇ ਕੋਲ ਖਜ਼ਾਨਾ ਹੀ ਖਜ਼ਾਨਾ ਹੈ। ਸਾਰੀ ਚੀਜ਼ਾਂ ਦਾ ਪਰਮੇਸ਼ਰ ਆਪ ਹੀ ਖਜ਼ਾਨਾ, ਉਹੀ ਖਜ਼ਾਨਾ ਬਣਾ ਦਿੰਦਾ ਉਹਨੂੰ। ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਆਇਆ ਜੀਉ। ਜਿਸ ਤੇ ਉਹ ਪਰਮੇਸ਼ਰ ਆਪ ਦਿਆਲ ਹੋ ਜਾਂਦਾ ਹੈ। ਹੋਏ ਕਿਰਪਾਲ ਸੁਆਮੀ ਆਪਣਾ, ਜਿਹਨੂੰ ਆਪਣਾ ਬਣਾ ਲੈਂਦਾ ਉਹ ਉਹਦੇ ਕਿਰਪਾਲ ਹੋਣ ਦਾ ਢੰਗ ਕੀ ਹੈ? ਗੁਰੂ ਦੀ ਸੇਵਾ ਵਿੱਚ ਰੱਖੇਗਾ ਉਹਨੂੰ, ਗੁਰੂ ਦੀ ਸੰਗਤ ਵਿੱਚ ਰੱਖੇਗਾ ਉਹਨੂੰ, ਗੁਰੂ ਦੀ ਬਾਣੀ ਵਿੱਚ ਰੱਖੇਗਾ ਉਹਨੂੰ। ਉੱਥੇ ਫਿਰ ਇਹ ਸਾਰੀ ਚੀਜ਼ਾਂ ਹੋਣਗੀਆਂ। ਅੰਮ੍ਰਿਤ ਵਰਖੈ ਅਨਹਦ ਬਾਣੀ, ਇਹ ਅਵਸਥਾ ਬਣੇਗੀ। ਇਹ ਅਵਸਥਾ ਉਹਦੇ ਅੰਦਰ ਬਣ ਜਾਂਦੀ ਹੈ। ਮਨ ਤਨ ਅੰਤਰ ਸ਼ਾਂਤ ਸਮਾਣੀ, ਅੰਦਰ ਟਿਕਾਉ ਵਿੱਚ ਆ ਜਾਂਦਾ, ਬਾਹਰ ਜੋ ਮਰਜ਼ੀ ਕਰੀ ਜਾਏ। ਇਹ ਕਿਰਪਾਲ ਹੋਣ ਦੀ ਨਿਸ਼ਾਨੀਆਂ ਨੇ। ਗੁਰਮੁਖਾਂ ਦਾ ਮੇਲ ਹੋਵੇਗਾ ਉਹਨੂੰ ਬਹੁਤ ਜ਼ਿਆਦਾ, ਗੁਰਮੁਖਾਂ ਦਾ ਪਿਆਰ ਮਿਲੇਗਾ ਉਹਨੂੰ ਬਹੁਤ ਜ਼ਿਆਦਾ। ਉਹ ਫਿਰ ਉੱਥੇ ਹੁੰਦਾ ਹੈ, ਆਵੋ ਸਾ ਆਵੋ ਸਾਜਨ ਮੀਤ ਪਿਆਰੇ, ਮਿਲ ਗਾਵੈਂ ਗੁਣ ਅਗਮ ਅਪਾਰੇ। ਉਹਦਾ ਕਾਰਨ ਬਣਾਈ ਜਾਂਦਾ ਉਹ ਕੋਈ ਨਾ ਕੋਈ ਗਾਣ ਦਾ। ਦੂਜੇ ਪਾਸੇ ਹਟਾਉਣ ਦਾ ਵੀ ਕਾਰਨ ਬਣਾਉਂਦਾ ਉਹ, ਉਹਦੀ ਮਰਜ਼ੀ ਹੈ ਨਾ, ਜਿਹਨੂੰ ਦੂਜੇ ਪਾਸੇ ਲਾ ਦਿੰਦਾ। ਖਸਮ ਛੋੜ ਦੂਜੇ ਲੱਗੇ, ਹੁਣ ਲੱਗੇ ਥੋੜਾ ਲਾਏ ਨੇ ਉਹਨੇ। ਸੋ ਪਾਤਸ਼ਾਹ ਕਹਿੰਦੇ ਨੇ ਉਸ ਦੀ ਇਹ ਹੋਏ ਕਿਰਪਾਲ, ਇਹ ਕਿਰਪਾਲਤਾ ਹੈ ਸਾਡੇ ਤੇ। ਹੋਏ ਕਿਰਪਾਲ ਸੁਆਮੀ ਆਪਣਾ, ਫਿਰ ਉਹਦੇ ਸੁਆਮੀ ਕਿਰਪਾਲੂ ਹੋ ਜਾਂਦਾ ਹੈ। ਕੀ ਕਰਦਾ ਹੈ? ਨਾਉ ਨਾਨਕ ਘਰ ਮੈਂ ਆਇਆ ਜੀਉ। ਜਿੱਥੇ ਉਹਨੇ ਨਾਮ ਰੱਖਿਆ ਹੋਇਆ ਨਾ ਸਾਡੇ ਅੰਦਰ ਖਜ਼ਾਨਾ, ਉਸ ਘਰ ਵਿੱਚ ਉਹਨੂੰ ਲਿਆ ਦਿੱਤਾ ਹੈ।
ਅਸੀਂ ਵੀ ਘਰ ਵਿੱਚ ਰਹਿੰਦੇ ਹਾਂ ਕਿਸੇ ਨਾ ਕਿਸੇ ਦੇ, ਉਹ ਅੰਦਰ ਲਿਆਂਦਾ। ਗੁਰੂ ਦਾ ਕੰਮ ਹੀ ਸਿੱਖ ਨੂੰ ਅੰਦਰ ਲਿਆਉਣਾ ਹੈ ਬਾਹਰੋਂ। ਮਾਂ ਦਾ ਕੰਮ ਹੀ ਬੱਚੇ ਨੂੰ ਪੜ੍ਹਨ ਤੇ ਲਾਉਣਾ, ਆਪਣੇ ਕੰਮ ਵਿੱਚ ਲਾਉਣਾ ਹੈ। ਇਸ ਤਰ੍ਹਾਂ ਕਹਿੰਦੇ ਨੌ ਘਰ ਮੈਂ, ਉਹਦੇ ਘਰ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਨਾਮ ਹੀ ਨਾਮ ਹੁੰਦਾ ਹੈ, ਉਹਦੇ ਅੰਦਰ ਆ ਜਾਂਦਾ ਹੈ। ਜਿਸ ਨੂੰ ਅਸੀਂ ਜਪਣ ਦਾ ਯਤਨ ਕਰਦੇ ਹਾਂ, ਉਹ ਸਹਿਜੇ ਹੀ ਉਹਦੇ ਅੰਦਰ, ਉਹਨੂੰ ਕਦੇ ਭੁੱਲਦਾ ਨਹੀਂ। ਸਤਿਗੁਰ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।